ਫੇਰ ਆਪਣੇ ਇਸ ਦੇ ਆਰਡਰ ਤੋਂ ਟਮਾਟਰ ਗਏ ਆ, ਟਮਾਟਰ ਮੋਦੀ ਦੇ ਗਏ, ਤੁਹਾਡੇ ਕਿਉਂ ਨਹੀਂ ਲੰਘਦੇ?
ਪਾਕਿਸਤਾਨ ਟਮਾਟਰ ਲੈ ਨਹੀਂ ਰਿਹਾ, ਟਮਾਟਰ ਪਾਕਿ+ਸਤਾਨ ਨੂੰ ਇੰਡੀਆ ਵਾਲਾ ਹੀ ਜਾ ਰਿਹਾ।
ਨਾ ਜੀ।
ਸਾਊਦੀ ਅਰਬ ਜਾ
ਨਾ ਜੀ, ਮੈਂ ਕਹਿੰਦਾ ਇਧਰੋਂ ਜਾ ਰਿਹਾ ਸੀਗਾ, ਇਧਰੋਂ ਕਿਉਂ ਨਹੀਂ ਆ ਰਿਹਾ? ਤੁਸੀਂ ਦੱਸੋ। ਫਿਰ ਨੇਪਾਲ ਖੁੱਲ੍ਹਾ, ਫਿਰ ਉਹ ਸੀਮਿੰਟ ਕਿਉਂ ਲਿਆ? ਕਾਜੂ ਕਿਉਂ ਲਈ ਹੈ? ਕਿਸ਼ਮਿਸ਼ ਕਿਉਂ ਲਈ ਉਹਨਾਂ ਨੇ?
ਜੀ, ਮੈਂ ਤੁਹਾਨੂੰ ਦੱਸਦਾ, ਜੋ ਪਾਕਿ+ਸਤਾਨ ਦਾ ਇੰਡੀਆ ਨਾਲ ਵਪਾਰ ਹੈ, ਇਸ ਟਾਈਮ ਮੁਕੰਮਲ ਤੌਰ ਤੇ ਬੰਦ ਹੈ। ਜੋ ਅਸੀਂ ਟਮਾਟਰ ਜਾਂ ਗੰਢੇ ਭੇਜਦੇ ਆ ਦੁਬਈ ਨੂੰ, ਉਹ ਦੁਬਈ ਦੇ ਰਸਤੇ ਪਾਕਿ+ਸਤਾਨ ਨੂੰ ਜਾ ਰਿਹਾ। ਪਾਕਿ+ਸਤਾਨ ਨੂੰ ਇਸ ਗੱਲ ਦਾ ਬਹੁਤ ਨੁਕਸਾਨ ਹੈ, 20 ਰੁਪਏ ਦੀ ਚੀਜ਼ 200 ਰੁਪਏ 'ਚ ਮਿਲਦੀ ਹੈ।
ਤੇ ਫਿਰ ਇਹਨਾਂ ਨੇ ਬੰਦ ਕੀਤਾ ਕਿਉਂ? ਕਿਉਂ ਕੀਤਾ? ਸਾਡੀ ਕਿਉਂ ਕੀਤਾ ਫਿਰ?
ਦੋ ਸਰਕਾਰਾਂ ਨੇ ਕੀਤਾ ਹੈ।
ਕਿਉਂ ਕੀਤਾ? ਜਦੋਂ ਸਾਡੀ ਤਾਂ ਲੜਾਈ ਨਹੀਂ, ਤੁਹਾਡੀ ਲੜਾਈ ਹੈਗੀ ਆ। ਤੁਸੀਂ ਦੱਸੋ, ਬਾਰਡਰ ਤੇ ਰੋਜ਼ ਰਹਿੰਦੇ, ਰੋਜ਼ ਕੋਈ ਆਪਣੇ ਰਾਏ ਸਿੱਖ ਕੌਮ ਰਹਿੰਦੀ ਹੈ, ਕੰਬੋਜ ਸਿੱਖ ਰਹਿੰਦੇ ਆ, ਅਸੀਂ ਸਾਰੇ ਰਹਿੰਦੇ ਆ। ਦੱਸੋ ਕਦੇ ਲੜੇ ਆ? ਕਦੇ ਲੜੇ ਹੋ? ਤੇ ਫਿਰ ਇਹ ਸਾਨੂੰ ਤਾਂ ਕਹਿੰਦੇ ਲੜਦੇ ਆ, ਕਦੇ ਐਂ ਕਰ ਮੋਦੀ ਤੇ ਨਵਾਜ਼ ਸ਼ਰੀਫ ਆਪਸ ਵਿੱਚ ਕਿਉਂ ਨਹੀਂ ਲੜੇ?
ਉਹ ਲੀਡਰ ਨੇ।
ਕਦੇ ਲੜੇ ਆ? ਨਾ, ਉਹ ਲੀਡਰ ਨੇ ਲੜੇ ਤਾਂ ਮਤਲਬ ਸਾਨੂੰ ਮਰਵਾਉਣਾ ਇਹਨਾਂ ਨੇ?
ਸਾਨੂੰ ਮਰਵਾਉਂਦੇ ਨੇ।
ਫਿਰ ਕਿਉਂ ਮਰਵਾਉਂਦੇ? ਫਿਰ ਆਪਾਂ ਸਮਝੀਏ, ਆਪਾਂ ਸਮਝੀਏ, ਫਿਰ ਆਪਾਂ ਨੂੰ ਸਮਝਣਾ ਚਾਹੀਦਾ। ਇਸ ਕਰਕੇ ਇਹ ਐਕਚੁਅਲੀ ਜੇ ਕਿਤੇ ਇਹੀ ਬਾਰਡਰ ਹੁੰਦਾ ਪਾਕਿ+ਸਤਾਨ ਦਾ ਯੂਪੀ ਨਾਲ ਲੱਗਦਾ ਤੇ ਫਿਰ ਇੱਥੇ ਪ੍ਰਫੁੱਲਤ ਹੋਣਾ ਸੀ, ਕਿਉਂਕਿ ਲੱਗਦਾ ਪੰਜਾਬ ਨਾਲ, ਇਹਨਾਂ ਦਾ ਵੈਰ ਪੰਜਾਬ ਨਾਲ ਹੈ, ਪੰਜਾਬੀ ਨਾਲ ਹੈ, ਪੰਜਾਬੀ ਹਿੰਦੂ ਨਾਲ ਹੈ, ਪੰਜਾਬੀ ਮੁਸਲਮਾਨ ਨਾਲ ਹੈ, ਪੰਜਾਬੀ ਈਸਾਈ ਨਾਲ ਹੈ, ਪੰਜਾਬ ਦੇ ਸਿੱਖਾਂ ਨਾਲ, ਉਹਨਾਂ ਨਾਲ ਤੁਹਾਡਾ ਇਹ ਆ। ਇਸ ਕਰਕੇ ਇਹ ਜਾਣਬੁੱਝ ਕੇ ਤੁਹਾਨੂੰ ਮਾਰਨਾ ਚਾਹੁੰਦੇ ਆ। ਹੁਣ ਜਦੋਂ ਮੋਦੀ ਸਾਹਿਬ ਗੁਜਰਾਤ ਦੀ ਬੰਦਰਗਾਹ ਤੋਂ ਇਸਲਾਮਾਬਾਦ ਨੂੰ ਆਪਦਾ ਜਹਾਜ਼ ਭੇਜਦੇ ਆ, ਉਦੋਂ ਕੀ ਹੁੰਦਾ ਬਈ? ਜਦੋਂ ਮੋਦੀ ਸਾਹਿਬ ਇੱਥੋਂ ਜਾਂਦੇ ਆ, ਨਵਾਜ਼ ਸ਼ਰੀਫ ਦੇ ਘਰੇ ਜਾਂਦੇ ਆ, ਨਾ, ਨਾ, ਵਿਆਹ ਤੇ ਜਾਂਦਾ ਹੈ।
ਉਹ ਤਾਂ ਬੇਟੀ ਦੇ
ਤੇ ਫਿਰ ਜਦੋਂ ਐਡਾ ਦੁਸ਼ਮਣੀ ਬੰਦਾ, ਐਡਾ ਨੁਕਸਾਨ ਕਰਨਾ।
ਧੀਆਂ ਸਾਂਝੀਆਂ ਹੁੰਦੀਆਂ ਪ੍ਰਧਾਨ ਜੀ।
ਨਹੀਂ, ਨਹੀਂ, ਧੀਆਂ ਸਾਂਝੀਆਂ ਤੇ ਵਪਾਰ ਕਿਹੜਾ ਸਾਂਝਾ ਨਹੀਂ ਹੋ ਸਕਦਾ? ਆਹ ਨਹਿਰਾਂ ਜਾਂਦੀਆਂ ਸਾਡੇ ਕੋਲ ਹਰੀਕੇ ਪੱਤਣ ਤੋਂ। ਨਹਿਰਾਂ ਸਾਡੀਆਂ, ਪਾਣੀ ਸਾਡਾ, ਜਗ੍ਹਾ ਸਾਡਾ, ਕੋਈ ਮੋਗਾ ਲਾਓ। ਆਹ ਬਾਰਡਰ ਹੈ, ਬਾਰਡਰ ਪੱਟੀ ਦਾ ਇਹਨਾਂ ਨੇ ਅੱਜ ਤੱਕ ਕੀਤਾ? ਬਾਰਡਰ ਤੇ ਕੋਈ ਇੰਡਸਟਰੀ ਲਿਆਂਦੀ ਹੈ? ਗੁਰੂ ਸਾਹਿਬ ਦਾ ਕੀ ਵਿਕਾਸ ਕੀਤਾ? ਸ਼ੈਲਰ ਇੰਡਸਟਰੀ ਸੀ, ਗਈ, ਗਈ ਕਿ ਨਹੀਂ ਗਈ? ਜਲਾਲਾਬਾਦ ਦੇ ਵੀ ਸ਼ੈਲਰ ਇੰਡਸਟਰੀ ਗਈ, ਫਾਜ਼ਿਲਕਾ ਦੀ ਗਈ, ਫਿਰੋਜ਼ਪੁਰ ਦੀ ਗਈ, ਛਾਉਣੀ ਦੀ ਗਈ, ਮੋਗੇ ਦੀ ਗਈ, ਫਰੀਦਕੋਟ ਦੀ ਗਈ, ਇੰਡਸਟਰੀ ਸਾਡੀ ਗਈ। ਤੁਸੀਂ ਚਲੋ ਇੰਡਸਟਰੀ ਲਾਧੂ ਜਿਹੜੀ ਗੋਬਿੰਦਗੜ੍ਹ ਦੀ ਗਈ, ਲੋਹੇ ਦੀ। ਚਲੋ ਅੱਗੇ ਆਓ, ਲੁਧਿਆਣੇ ਹੌਜ਼ਰੀ ਦੀ ਗਈ। ਚਲੋ ਅੱਗੇ ਆਓ, ਆਪਣੇ ਖੇਡਾਂ ਦੀ ਜਲੰਧਰ ਗਈ। ਚਲੋ ਬਟਾਲੇ ਚਲੋ, ਖਾਦ ਇਹਦੀ ਸੀ ਆਪਣੀ ਦੂਜੀ ਦੀ, ਕੀ ਕਹਿੰਦੇ, ਦੇਗ ਦੀ, ਟੋਕੇ ਟਾਕੇ ਬਣ ਗਈ। ਚਲੋ ਆਓ ਇੱਥੇ ਆਪਣੇ ਅੰਮ੍ਰਿਤਸਰ ਕੱਪੜੇ ਦੀ ਗਈ, ਇੰਡਸਟਰੀ ਦਾ ਕਚੁੰਬਰ ਖੜ੍ਹਤਾ। ਜਦੋਂ ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਤੇ ਫਿਰ ਸਾਡਾ ਸੈਣੀ ਵਾਲਾ ਕਿਉਂ ਨਹੀਂ ਖੁੱਲ੍ਹਾ? ਸਾਡਾ ਫਾਜ਼ਿਲਕਾ ਕਿਉਂ ਨਹੀਂ?